ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਲੱਗਦਾ ਹੈ ਕਿ ਅਮਰੀਕਾ ਬਹੁਤ ਸਖਤ ਹੋ ਗਿਆ ਹੈ। ਹੁਣ ਦੋ ਜਹਾਜ਼ ਹੋਰ ਆ ਰਹੇ ਨੇ ਉਹਨਾਂ ਲੋਕਾਂ ਦੇ ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸਨ। ਇੱਕ ਜਹਾਜ਼ 15 ਫਰਵਰੀ ਨੂੰ ਰਾਤ 10 ਵਜੇ ਅੰਮ੍ਰਿਤਸਰ ਲੈਂਡ ਕਰੇਗਾ ਤੇ ਦੂਸਰਾ ਜਹਾਜ਼ ਦੀ 16 ਤਰੀਕ ਨੂੰ ਆਉਣ ਦੀ ਸੰਭਾਵਨਾ ਹੈ। ਪਹਿਲੇ ਜਹਾਜ਼ ਦੇ ਵਿੱਚ 199 ਬੰਦੇ, ਯਾਨੀ 200 ਦੇ ਕਰੀਬ ਬੰਦਾ, ਕੋਈ 190 ਦੱਸ ਰਿਹਾ ਹੈ, ਦੇ ਕਰੀਬ ਇਹ ਆ ਰਹੇ ਨੇ, ਜਿਨ੍ਹਾਂ ਵਿੱਚੋਂ ਬਹੁਤੇ ਤਾਂ ਪੰਜਾਬ ਦੇ ਨੇ, 67 ਬੰਦੇ, ਤੇ 33 ਬੰਦੇ ਦੱਸਦੇ ਹਰਿਆਣੇ ਦੇ ਆ, ਤੇ ਇਸ ਤਰ੍ਹਾਂ ਕੋਈ ਯੂਪੀ ਦੇ ਆ, ਕੋਈ ਜੰਮੂ ਕਸ਼ਮੀਰ ਦੇ ਆ, ਰਾਜਸਥਾਨ ਦੇ ਆ, ਮਹਾਰਾਸ਼ਟਰ ਦੇ ਆ, ਗੋਆ ਦੇ ਆ। ਯਾਨੀ ਕਿ ਕੁੱਲ ਇਹਨਾਂ ਸਟੇਟਾਂ ਦੇ 190 ਬੰਦੇ ਆ ਰਹੇ ਵਾਪਸ, ਤੇ ਜਿਨ੍ਹਾਂ ਵਿੱਚ ਜ਼ਿਆਦਾ ਪੰਜਾਬ ਦੇ ਨੇ। ਤੇ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ, ਇਹ ਤੇ ਉਹਨਾਂ ਦੇ ਆਉਣ ਤੋਂ ਬਾਅਦ ਪਤਾ ਲੱਗੇਗਾ, ਜਦੋਂ ਉਹਨਾਂ ਦੀ ਲਿਸਟ ਆਵੇਗੀ ਕਿ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਬੰਦੇ ਆ ਰਹੇ ਨੇ ਵਾਪਸ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਇਸ ਵੇਲੇ ਮੋਦੀ ਅਮਰੀਕਾ ਦੇ ਵਿੱਚ ਆ ਤੇ ਉੱਥੇ ਉਹਦੀ ਟਰੰਪ ਨਾਲ ਮੁਲਾਕਾਤ ਵੀ ਹੋਈ ਆ। ਉਹਨੇ ਆਖਿਆ ਹੈ ਕਿ ਅਸੀਂ ਜਿਹੜੇ ਵੀ ਨਜਾਇਜ਼ ਬੰਦੇ ਤਰੀਕੇ ਨਾਲ ਆਏ ਨੇ ਨਾ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵਾਪਸ ਲੈਣ ਲਈ ਤਿਆਰ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇਸ਼ ਦੇ ਵਿੱਚ ਵੀ ਨਜਾਇਜ਼ ਤਰੀਕੇ ਨਾਲ ਘੁਸਪੈਠ ਹੋਵੇ। ਗੱਲ ਤੇ ਵੈਸੇ ਸਹੀ ਆ, ਕੋਈ ਦੇਸ਼ ਵੀ ਨਹੀਂ ਚਾਹੁੰਦਾ ਕਿ ਕੋਈ ਲੋਕਾਂ ਦੇ ਵੀ ਗੈਰ ਕਾਨੂੰਨੀ ਲੋਕ ਉਹਨਾਂ ਦੇ ਮੁਲਕ ਵਿੱਚ ਆਉਣ, ਕਿਉਂਕਿ ਇਹਦੇ ਨਾਲ ਸਿਕਿਉਰਿਟੀ ਨੂੰ ਮਸਲਾ ਹੋ ਸਕਦਾ ਹੈ, ਲਾਅ ਐਂਡ ਆਰਡਰ ਦਾ ਮਸਲਾ ਹੋ ਸਕਦਾ ਹੈ। ਤੇ ਇਹ ਕਰਕੇ ਮੋਦੀ ਨੇ ਆਖਿਆ ਵੀ ਅਸੀਂ ਆਪਣੇ ਜਿਹੜੇ ਬੰਦੇ ਆਏ ਨੇ ਇੱਥੇ ਦੋ ਨੰਬਰ ਤਰੀਕਿਆਂ ਦੇ ਨਾਲ, ਉਹਨੂੰ ਵਾਪਸ ਲੈਣ ਨੂੰ ਤਿਆਰ ਆ। ਤੇ ਨਾਲ ਉਹਨਾਂ ਇਹ ਆਖਿਆ ਕਿ ਅਸੀਂ ਹੁਣ ਉਹਨਾਂ ਏਜੰਟਾਂ ਦੇ ਉੱਤੇ ਸਖਤ ਐਕਸ਼ਨ ਲਵਾਂਗੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਭਰਮਾ ਕੇ, ਵਿਦੇਸ਼ ਦਾ ਝਾਂਸਾ ਦੇ ਕੇ, ਲਾਲਚ ਦੇ ਕੇ, ਇਸ ਤਰ੍ਹਾਂ ਦੋ ਨੰਬਰ ਰਾਹੀਂ, ਡੋਂਕੀ ਰਾਹੀਂ ਬਾਹਰ ਘੱਲਦੇ ਹਨ।
ਪਰ ਦੇਖਿਆ ਜਾਵੇ ਤਾਂ ਇਹਦੇ ਵਿੱਚ ਏਜੰਟਾਂ ਦਾ ਕਸੂਰ ਤਾਂ ਹੈ ਹੀ ਆ, ਪਰ ਸਭ ਤੋਂ ਪਹਿਲਾ ਕਸੂਰ ਬੰਦੇ ਦਾ ਹੀ ਹੁੰਦਾ ਹੈ। ਕਿ ਬੰਦੇ ਖੁਦ ਏਜੰਟਾਂ ਕੋਲ ਜਾਂਦੇ ਨੇ, ਉਹਨਾਂ ਦਫ਼ਤਰਾਂ ਜਾਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਪੈਸੇ ਦਿੰਦੇ ਨੇ ਤੇ ਦੋ ਤਰੀਕੇ ਨਾਲ ਬਾਹਰ ਜਾਂਦੇ ਨੇ। ਹੁਣ ਏਜੰਟ ਤਾਂ ਗਲੀਆਂ 'ਚ ਨਹੀਂ ਘੁੰਮਦੇ, ਨਾ ਹੋਕਾ ਦਿੰਦੇ, "ਆਓ ਤੁਹਾਨੂੰ ਅਮਰੀਕਾ ਘੱਲੀਏ, ਜਿਹਨੇ ਅਮਰੀਕਾ ਜਾਣਾ ਆ ਜਾਓ।" ਲੋਕ ਖੁਦ ਜਾਂਦੇ ਨੇ, ਪਰ ਫਿਰ ਵੀ ਨਕੇਲ ਏਜੰਟਾਂ ਤੇ ਵੀ ਕੱਸਣੀ ਪਵੇਗੀ, ਕਿਉਂਕਿ ਏਜੰਟ ਵੀ ਆਪਣੇ ਲਾਲਚ ਕਰਕੇ ਲੋਕਾਂ ਨੂੰ ਫਿਰ ਆਪਣੇ ਜਦੋਂ ਉਹਨਾਂ ਕੋਲ ਜਾਂਦੇ ਆ ਨਾ ਪੁੱਛਣ ਵਾਸਤੇ, ਬਾਹਰ ਜਾਣ ਵਾਸਤੇ, ਤਾਂ ਉਹਨਾਂ ਨੂੰ ਇਹੋ ਇਹੋ ਜਿਹੇ ਉਹਨਾਂ ਨੂੰ ਯਾਨੀ ਸਬਜ਼ ਬਾਜ਼ ਦਿਖਾਉਂਦੇ ਨੇ ਕਿ ਲੋਕਾਂ ਦੇ ਝਾਂਸੇ ਵਿੱਚ ਆ ਜਾਂਦੇ ਨੇ। ਤੇ ਹੁਣ ਦੇਖੋ, ਜਿਹੜੇ 190 ਬੰਦੇ ਆ ਰਹੇ ਨੇ, ਹੁਣ ਜਿਨ੍ਹਾਂ ਦੀ ਡਿਪੋਰਟੇਸ਼ਨ ਹੋ ਰਹੀ ਆ, ਹੁਣ ਵੇਖੋ ਇਹ ਉਸ ਤਰ੍ਹਾਂ ਦੀ ਹੁੰਦੀ ਜਿਸ ਤਰ੍ਹਾਂ ਪਹਿਲਾਂ ਆਏ ਸੀ ਜਾਂ ਕੋਈ ਹੁਣ ਇੱਜ਼ਤ ਨਾਲ ਹੋਵੇਗੀ। ਪਹਿਲਾਂ ਤਾਂ ਜਿਹੜਾ 5 ਫਰਵਰੀ ਨੂੰ ਅੰਮ੍ਰਿਤਸਰ ਹਵਾਈ ਜਹਾਜ਼ ਲੈਂਡ ਕੀਤਾ ਨਾ ਅਮਰੀਕਾ ਦਾ ਏਅਰ ਫੋਰਸ ਦਾ, ਉਹਦੇ ਵਿੱਚ ਤਾਂ ਉਹਨਾਂ ਨੇ ਬੜੀ ਬੇਇੱਜ਼ਤੀ ਦੇ ਨਾਲ ਬੰਦੇ ਲੈ ਕੇ ਆਂਦੇ ਸੀ, ਜਿਨ੍ਹਾਂ ਦੇ ਹੱਥਕੜੀਆਂ ਲਾਈਆਂ ਹੋਈਆਂ ਸੀ ਤੇ ਪੈਰਾਂ ਵਿੱਚ ਬੇੜੀਆਂ ਸੀ। ਤੇ ਇਸ ਵਾਰ ਡਿਪੋਰਟੇਸ਼ਨ ਕਿਹੋ ਜਿਹੀ ਹੁੰਦੀ ਆ, ਕੋਈ ਇੱਜ਼ਤ ਨਾਲ ਹੁੰਦੀ ਆ ਜਾਂ ਉਹਨਾਂ ਨੂੰ ਫਿਰ ਉਸੇ ਤਰੀਕੇ ਨਾਲ ਲੈ ਕੇ ਆਉਂਦੇ ਨੇ, ਇਹ ਤਾਂ ਹੁਣ ਜਦੋਂ ਹਵਾਈ ਜਹਾਜ਼ ਉਤਰੇਗਾ ਨਾ, ਉਦੋਂ ਪਤਾ ਲੱਗੂਗਾ ਕਿ ਹੁਣ ਫਿਰ ਦੁਬਾਰਾ ਉਹ ਆਰਮੀ ਜਾਂ ਏਅਰ ਫੋਰਸ ਦੇ ਹਵਾਈ ਜਹਾਜ਼ 'ਚ ਆਉਂਦੇ ਨੇ ਜਾਂ ਕੋਈ ਪ੍ਰਾਈਵੇਟ ਜੈਟ ਆਉਂਦਾ ਹੈ। ਤੇ ਇਹ ਹੁਣ ਜਦੋਂ ਸ਼ਾਮ ਨੂੰ ਪਲੇਨ ਲੈਂਡ ਕਰੂਗਾ ਨਾ ਅੰਮ੍ਰਿਤਸਰ ਦੇ ਵਿੱਚ, ਤੇ ਫਿਰ ਪਤਾ ਲੱਗੂਗਾ ਵੀ ਉਹ ਕਿਸ ਤਰ੍ਹਾਂ ਆ ਰਹੇ ਨੇ। ਬਾਕੀ ਇਹ ਹੈ ਵੀ ਹੁਣ ਮੁਸ਼ਕਲਾਂ ਤਾਂ ਵੱਧ ਗਈਆਂ ਨੇ, ਕਿਉਂਕਿ ਇਹ ਲੋਕ ਵਿਚਾਰੇ ਜਿਹੜੇ ਹੁਣ ਵਾਪਸ ਆ ਰਹੇ ਨੇ, ਪਹਿਲੀ ਗਲਤੀ ਉਸ ਤਰ੍ਹਾਂ ਇਹਨਾਂ ਦੀ ਵੀ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ ਦੋ ਨੰਬਰ ਨਾਲ, ਨਾਲੇ ਜਾਨ ਖਤਰੇ 'ਚ ਪਾਉਂਦੇ ਨੇ, ਨਾਲੇ ਕਰਜ਼ਾਈ ਹੁੰਦੇ ਨੇ, ਕੋਈ ਬੈਂਕ ਦਾ ਕਰਜ਼ਾਈ ਹੋ ਜਾਂਦਾ ਹੈ, ਕੋਈ ਰਿਸ਼ਤੇਦਾਰਾਂ ਦਾ ਕਰਜ਼ਾਈ ਹੋ ਜਾਂਦਾ ਹੈ, ਕੋਈ ਆਪਣਾ ਪੈਲੀ ਵੇਚ ਕੇ ਬਾਹਰ ਬੰਦੇ ਘੱਲ ਦਿੰਦਾ ਹੈ। ਹੁਣ ਜਦੋਂ ਵਾਪਸ ਆਉਣਗੇ ਤਾਂ ਕੀ ਕਰਨਗੇ ਇੱਥੇ ਆਣ ਕੇ? ਉਹਨਾਂ ਦੇ ਮਾਂ ਪਿਓ ਤਾਂ ਪਹਿਲਾਂ ਕਰਜ਼ਾਈ ਹੋਏ ਹੋਣੇ ਆ, ਤਾਂ ਇੱਥੇ ਆ ਕੇ ਫਿਰ ਕਿਹੜੇ, ਕੋਈ ਇੱਥੇ ਰਹਿਣ ਵਾਸਤੇ ਵੀ ਪੈਸਾ ਚਾਹੀਦਾ, ਕੋਈ ਕਾਰੋਬਾਰ ਕਰਨ ਵਾਸਤੇ ਪੈਸਾ ਚਾਹੀਦਾ, ਤਾਂ ਫਿਰ ਉਹ ਲੋਕ ਕੀ ਕਰਨਗੇ? ਕਹਿਣ ਤੋਂ ਭਾਵ ਉਹ ਨਾ ਰਹੇ ਘਰ ਦੇ, ਨਾ ਰਹੇ ਘਾਟ ਦੇ। ਇੰਡੀਆ ਵਿੱਚ ਵੀ ਤਾਂ ਪੈਸਾ ਚਾਹੀਦਾ ਨਾ ਕੰਮ ਕਰਨ ਵਾਸਤੇ, ਤੇ ਉਹ ਹੁਣ ਪਹਿਲਾਂ ਕਰਜ਼ਾਈ ਹੋਏ ਬੈਠੇ ਨੇ, ਕੋਈ ਰਿਸ਼ਤੇ ਦਾ ਕਰਜ਼ਾਈ ਹੋਇਆ ਬੈਠਾ ਹੈ, ਕੋਈ ਬੈਂਕ ਦਾ, ਕੋਈ ਨੇ ਜ਼ਮੀਨ ਵੇਚ ਦਿੱਤੀ ਆ ਬਾਹਰ ਘੱਲਣ ਵਾਸਤੇ। ਇਹ ਕਰਕੇ ਉਹਨਾਂ ਵਾਸਤੇ ਮੁਸ਼ਕਲਾਂ ਬਹੁਤ ਵੱਧ ਗਈਆਂ ਨੇ। ਤੇ ਅਗਾਂਹ ਵੈਸੇ ਲੋਕਾਂ ਨੂੰ ਚਾਹੀਦਾ ਹੈ, ਸੋਚਣਾ ਚਾਹੀਦਾ ਹੈ ਵੀ ਕਦੇ ਵੀ ਆਪਣੇ ਬੱਚਿਆਂ ਨੂੰ ਲੈ ਵੀ ਇਲੀਗਲ ਤਰੀਕੇ ਨਾਲ ਬਾਹਰ ਨਾ ਘੱਲੋ। ਜਦੋਂ ਵੀ ਘੱਲਣਾ ਹੈ, ਕਾਨੂੰਨੀ ਤਰੀਕੇ ਨਾਲ ਹੀ ਘੱਲੋ ਉਹਨਾਂ ਨੂੰ, ਕਿਉਂ ਇੱਕ ਤਾਂ ਉਹਨਾਂ ਦੇ ਜਾਨ ਖਤਰੇ 'ਚ ਪੈਂਦੀ ਹੈ, ਦੂਜਾ ਰਿਸਕ ਰਹਿੰਦਾ। ਨਾਲੇ ਹੁਣ ਵੈਸੇ ਹਰ ਕੰਟਰੀ ਬਹੁਤ ਸਖਤ ਹੋ ਚੁੱਕਾ ਹੈ। ਹੁਣ ਇੰਡੀਆ ਵੀ ਇਸ ਮਾਮਲੇ ਬੜਾ ਸਖਤ ਹੈ, ਕੋਈ ਇੰਡੀਆ ਵਿੱਚ ਵੀ ਬੜੀ ਬਾਹਰੋਂ ਨਜਾਇਜ਼ ਬੰਗਲਾਦੇਸ਼ ਤੋਂ ਲੋਕ ਆਏ ਨੇ, ਕੁਝ ਰੋਹਿੰਗੀਆ ਮੁਸਲਮਾਨ ਆਏ ਨੇ, ਤੇ ਇਸ ਤਰ੍ਹਾਂ ਹਰ ਦੇਸ਼ ਦੇ ਵਿੱਚ ਸਿਕਿਉਰਿਟੀ ਦਾ ਮਸਲਾ ਪੈਦਾ ਹੁੰਦਾ ਨੇ ਤੇ ਇਹਦੇ ਨਾਲ ਗਲਤ ਅਨਸਰ ਵੀ ਆ ਜਾਂਦੇ ਨੇ, ਜਿਨ੍ਹਾਂ ਕਰਕੇ ਬਾਅਦ 'ਚ ਲਾਅ ਐਂਡ ਆਰਡਰ ਦਾ ਮਸਲਾ ਵੀ ਖੜ੍ਹਾ ਹੋ ਜਾਂਦਾ ਹੈ।
ਤੇ ਦੋਸਤੋ, ਇੱਕ ਜਹਾਜ਼ ਤੋਂ ਉਤਰੇਗਾ ਆਪਣਾ 15 ਫਰਵਰੀ ਨੂੰ, ਸ਼ਨੀਵਾਰ ਰਾਤ 10 ਵਜੇ ਲੈਂਡ ਕਰੇਗਾ। ਤੇ ਦੂਜਾ ਦੱਸਦੇ ਨੇ ਕਿ ਉਹਦੀ ਅਗਲੇ ਦਿਨ 16 ਤਰੀਕ ਨੂੰ ਆਉਣ ਦੀ ਸੰਭਾਵਨਾ ਹੈ। ਉਹ 'ਚ ਕਿੰਨੇ ਬੰਦੇ ਆਉਂਦੇ ਨੇ, ਉਹਦੀ ਅਜੇ ਆਉਣ ਤੇ ਲਿਸਟ ਆਉਣ ਤੇ ਪਤਾ ਲੱਗੂਗਾ। ਤੇ ਬਾਕੀ ਅਸੀਂ ਮਾਂ ਪਿਓ ਨੂੰ ਅਪੀਲ ਕਰਾਂਗੇ ਵੀ ਹੁਣ ਬਾਹਰ ਇਸ ਤਰ੍ਹਾਂ ਘੱਲਣਾ ਕੋਈ ਫਾਇਦਾ ਨਹੀਂ ਗਾ। ਹਰ ਕੰਟਰੀ ਵੀ ਯਾਨੀ ਕਿ ਅਲਰਟ ਹੋ ਗਿਆ ਹੈ, ਸਖਤ ਹੋ ਗਿਆ। ਇੰਗਲੈਂਡ ਨੇ ਵੀ ਯਾਨੀ ਕਿ ਹੁਣ ਅਮਰੀਕਾ ਵੱਲ ਵੇਖ ਕੇ ਗੈਰ ਕਾਨੂੰਨੀ ਜਿਹੜੇ ਬੰਦੇ ਉੱਥੇ ਦਾਖਲ ਹੋਏ ਨੇ ਇੰਗਲੈਂਡ ਦੇ ਵਿੱਚ, ਭਾਵੇਂ ਉਹ ਕਿਸੇ ਦੇਸ਼ ਦੇ ਨੇ, ਉਹਨਾਂ ਨੂੰ ਵਾਪਸ ਘੱਲਣ ਦਾ ਵੀ ਸਿਲਸਿਲਾ ਸ਼ੁਰੂ ਕੀਤਾ ਹੈ। ਫੜੋ ਫੜਾਈ ਉੱਥੇ ਵੀ ਸ਼ੁਰੂ ਹੈ। ਸਾਈਡਾਂ ਤੇ ਛਾਪੇ ਪੈ ਰਹੇ ਨੇ, ਜਿੱਥੇ ਲੋਕ ਕੰਮ ਕਰਦੇ ਨੇ ਉੱਥੇ ਛਾਪੇ ਪੈ ਰਹੇ ਨੇ। ਜਿਹੜਾ ਵੀ ਕੋਈ ਅਨਡਾਕੂਮੈਂਟਡ ਪਰਸਨ ਉਹਨਾਂ ਨੂੰ ਮਿਲਦਾ ਹੈ, ਉਹਨੂੰ ਫੜ ਕੇ ਜੇਲ੍ਹ ਦੇ ਕੇ ਤੇ ਮੁੜ ਕੇ ਬਾਅਦ 'ਚ ਡਿਪੋਰਟ ਕਰ ਦਿੰਦੇ ਨੇ। ਤੇ ਜਦੋਂ ਵੀ ਜਾਣਾ ਵੀਰੋ, ਆਪਣਾ ਕਿਸੇ ਤਰੀਕੇ ਨਾਲ ਜਾਓ, ਕਾਨੂੰਨੀ ਤਰੀਕੇ ਨਾਲ ਜਾਓ, ਨਾ ਆਪ ਖਰਾਬ ਹੋਵੋ ਤੇ ਨਾ ਆਪਣੇ ਮਾਂ ਪਿਓ ਨੂੰ ਤੰਗ ਕਰੋ। ਤੇ ਇਹ ਸੀ ਇੱਕ ਵੀਡੀਓ ਜਿਹੜੀ ਆਪਾਂ ਬਣਾਈ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਡਿਪੋਰਟੇਸ਼ਨ ਹੋ ਰਹੀ ਆ ਅਮਰੀਕਾ ਦੇ ਉੱਤੋਂ। ਤੇ ਆਪਣਾ ਦੋ ਹਵਾਈ ਜਹਾਜ਼ ਆਉਣਗੇ, ਇੱਕ 15 ਨੂੰ ਆਏਗਾ, ਲੈਂਡ ਕਰੇਗਾ ਰਾਤ ਨੂੰ 10 ਵਜੇ, ਤੇ ਇੱਕ ਲੈਂਡ ਕਰੇਗਾ ਆਪਣਾ 16 ਨੂੰ ਲੈਂਡ ਕਰੇਗਾ, ਉਹਦੀ ਸੰਭਾਵਨਾ 16 ਨੂੰ ਆਉਣ ਦੀ ਹੈ। ਤੇ ਉਹ 'ਚ ਕਿੰਨੇ ਬੰਦੇ ਆ ਰਹੇ ਨੇ, ਇਹ ਹੁਣ ਜਦੋਂ ਉਹਦੀ ਲਿਸਟ ਉਦੋਂ ਪਤਾ ਲੱਗੂਗਾ। ਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰੇ ਪੰਜਾਬ ਦੇ ਲੋਕਾਂ ਤੱਕ ਵੀ ਪਹੁੰਚੇ, ਲੋਕਾਂ ਨੂੰ ਪਤਾ ਲੱਗੇ ਵੀ ਕਦੇ ਵੀ ਬੱਚੇ ਨੂੰ ਦੋ ਨੰਬਰਾਂ 'ਚ ਨਹੀਂ ਘੱਲਣਾ ਚਾਹੀਦਾ ਤੇ ਨਾ ਬੱਚੇ ਦੀ ਜਾਨ ਜੋਖਮ 'ਚ ਪਾਉਣੀ ਚਾਹੀਦੀ ਹੈ ਤੇ ਨਾ ਆਪਦੀ ਜਾਇਦਾਦ ਵੇਚ ਕੇ ਤੰਗ ਹੋ ਕੇ ਬੱਚੇ ਨੂੰ ਬਾਹਰ ਘੱਲਣਾ ਚਾਹੀਦਾ ਹੈ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰੋ ਤੇ ਇਹਨੂੰ ਅਗਾਂਹ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਰੋ, ਸਤਿ ਸ੍ਰੀ ਅਕਾਲ।